ਵੇ ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ। ਗਰਮੀ ਬਹੁਤ ਆ ਜੀ, ਅਚਾਰ ਪਾਉਣ ਡਏ ਆ, 42 ਬੰਦੇ ਆ ਸਾਡੇ ਨਾਲ। ਇੱਧਰ ਤੁਹਾਨੂੰ ਫੋਟੋ ਵਿਖਾ ਦਿੰਦਾ ਆਪਣੇ ਘਰ ਦੀ, ਵੇਖੋ ਤੁਸੀਂ। ਫੇਰ ਪਤਾ ਕੀ ਕਹਿੰਦੀ ਆ ਐਂਡ ਤੇ ਆ ਕੇ? ਕਹਿੰਦੀ ਆ, ਵੇ ਹਾਰ ਕੇ ਮੈਂ ਖੱਤ ਤੈਨੂੰ ਵੇ ਪਾਉਣ ਲੱਗੀ ਆਂ, ਵੇ ਸੁਣੀਂ ਵਾਂ ਵਾਲਿਆ ਸੁਣਾਉਣ ਲੱਗੀ ਆਂ। ਹਾਏ ਥੱਕ ਟੁੱਟ ਗਈ ਵੇ ਮੰਜੀ ਡਾਹੁਣ ਲੱਗੀ ਆਂ।
ਕਿਆ ਬਾਤ ਹੈ।
ਵੇ ਵੱਜ ਗਏ 11 ਹੁਣ ਸੌਣ ਲੱਗੀ ਆਂ। ਹਾਏ ਵੇ ਵੱਜ ਗਏ 11 ਹੁਣ ਸੌਣ ਲੱਗੀ ਆਂ। ਹਾਂ ਜੀ, ਦੁਬਾਰਾ ਆਹ ਟੱਪਾ ਦੁਬਾਰਾ। ਅੱਛਾ, ਉਹ ਕਹਿੰਦੀ ਆ ਵੀ ਐਂਡ ਤੇ ਆ ਕੇ ਲਿਖਦੀ ਆ, ਐਂਡ ਤੇ ਆ ਕੇ ਲਿਖਦੀ ਆ ਆਪਣੇ ਘਰ ਵਾਲੇ ਨੂੰ, ਕਹਿੰਦੀ ਆ, ਵੇ ਹਾਰ ਕੇ ਮੈਂ ਖੱਤ ਤੈਨੂੰ ਵੇ ਪਾਉਣ ਲੱਗੀ ਆਂ, ਸੁਣੀਂ ਵਾਂ ਵਾਲਿਆ ਸੁਣਾਉਣ ਲੱਗੀ ਆਂ। ਹਾਏ ਵੇ ਥੱਕ ਟੁੱਟ ਗਈ ਵੇ ਮੰਜੀ ਡਾਹੁਣ ਲੱਗੀ ਆਂ। ਵੇ ਵੱਜ ਗਏ 11 ਹੁਣ ਸੌਣ ਲੱਗੀ ਆਂ। ਹਾਏ ਵੇ ਵੱਜ ਗਏ 11 ਹੁਣ ਸੌਣ ਲੱਗੀ ਆਂ। ਵੇ ਲੱਖੀਂ ਨਾ ਇਹ ਜੋਬਨ, ਠਹਿਰ ਜੋ ਹਲੇ, ਤਾੜੀ ਫੇਰ ਮਾਰਿਓ। ਲੱਖੀਂ ਨਾ ਇਹ ਜੋਬਨ ਥਿਆਏ ਸੋਹਣਿਆ ਵੇ, ਥਿਆਏ ਸੋਹਣਿਆ। ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ। ਹਾਏ ਵੇ ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ। ਫੇਰ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਗੱਲ ਪਤਾ ਕੀ ਆ, 42, 43 ਬੰਦੇ ਆ। ਵਾਂ ਮੇਰਾ ਪਿੰਡ ਜੇ, ਸੁੱਗੇ ਵੀ ਸਾਡੀ ਪੈਲੀ ਆ ਲਾਗੇ 4 ਕੁ ਕਿਲੋਮੀਟਰ। ਸੁੱਗੇ ਦੇ ਬੰਦੇ ਸਾਰੇ ਆਪਣੇ ਯਾਰ ਆ, ਦੋਸਤ ਆ। ਅਚਾਰ ਪਾਉਣ ਡਏ ਆ, ਗਰਮੀ ਬਹੁਤ ਆ। ਡੰਗਰਾਂ ਵਾਲੇ ਜਿਹੜੇ ਮੱਝਾਂ ਵਾਲਾ ਪੱਖਾ ਹੁੰਦਾ ਵਾ, ਉਹਦੇ ਥੱਲੇ ਸੁੱਤੇ ਆ ਇੱਥੇ ਬੰਦੇ ਕੁਝ, ਕੁਝ ਤੁਹਾਨੂੰ ਦਿਖਾਇਆ ਸੀ, ਉੱਥੇ ਆ 15-20 ਬੰਦੇ, ਦੋ ਕੁ ਜਣੇ ਉਹ ਬਾਹਰ ਆ, ਦੋ ਤਿੰਨ ਜਣੇ ਉਹ ਗੋਲੀ ਲਾਉਣ ਡਏ ਆ, ਆਪਦੇ ਕੀ ਕਰਨ ਡਏ ਆ, ਗੋਲੀ ਲਾਉਣ ਡਏ ਆ। ਜੇ ਗਾਣਾ ਗੁਣਾ ਕੋਈ ਸੁਣਨਾ ਤੇ ਫਿਰ ਕਮੈਂਟ ਕਰ ਦਿਓ। ਮੈਂ ਕਲਾਕਾਰ ਆ ਵੈਸੇ, ਮੈਂ ਤੁਹਾਨੂੰ ਦੱਸਦਾ, ਮੈਂ ਸਿੱਖਿਆ ਹੋਇਆ ਥੋੜ੍ਹਾ ਬੜਾ। ਹਾਂ ਕੀ?
ਬਾਹਰ ਅੰਬ ਥੱਲੇ ਬੈਠੇ ਨੇ।
ਉਹ ਸੱਚ ਅੰਬ ਥੱਲੇ ਬੈਠੇ ਕਿੰਨੇ ਬੰਦੇ? ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਹੁਣ ਮੈਂ ਯਾਰ ਗਰਮੀ 'ਚ ਐਡੀ ਦੂਰ ਕਿੱਥੇ ਜਾਵਾਂ। ਆਹ ਆਪਣਾ ਹੋਮ ਆ, ਇੱਕ ਆਪਣੀ ਉਹ ਬਾਹਰ ਲੱਗੀ ਸਵਿਫਟ, ਇੱਕ ਆਪਣੀ ਆ ਅੰਦਰ ਲੱਗੀ ਸਵਿਫਟ, ਇੱਕ ਆਪਣੀ ਆ ਸਕੂਟਰੀ ਲੱਗੀ ਚਾਰਜਰ ਵਾਲੀ। ਇਹ ਹੁੰਦਾ ਫੁਕਰਪਣਾ ਜਿਹਨੂੰ ਕਹਿੰਦੇ ਆ ਨਾ, ਆਪਾਂ ਨੂੰ ਕੀ ਲੋੜ ਆ ਦੱਸਣ ਦੀ। ਹੁਣ ਤੁਸੀਂ ਕੋਈ ਗਾਣਾ ਸੁਣਨਾ ਦੱਸੋ, ਤੁਹਾਨੂੰ ਸ਼ੇਰ ਸੁਣਾਵਾਂ? ਕਹਿੰਦਾ, ਮੇਰੇ ਦੇਸ਼ ਦੀ ਮਿੱਟੀ ਵਿੱਚ ਪਿਆਰ ਉੱਗਦਾ ਤੇ ਫਲ ਸੋਹਣੇ। ਇੱਕ ਗੱਲ ਸੁਣ ਲਓ, ਪਰ ਜੇ ਮੈਂ ਸ਼ੇਰ ਗਾ ਕੇ ਹਟੂੰਗਾ, ਤਾੜੀ ਯਾਰ ਮਾਰ ਦਿਆ ਕਰੋ। ਕਲਾਕਾਰ ਜਿਹੜਾ ਬੰਦਾ ਹੁੰਦਾ ਨਾ, ਗਾਉਂਦਾ ਹੁੰਦਾ, ਉਹਨੂੰ ਤਾੜੀ ਜਿਹੜੀ ਅਸਰ ਕਰਦੀ ਆ, ਪ੍ਰੈਗਾ ਜਿੰਨਾ। ਪ੍ਰੈਗਾ ਜਿੰਨਾ ਅਸਰ ਕਰਦੀ ਨਾ। ਕਹਿੰਦਾ, ਮੇਰੀ ਗੱਲ ਤੇ ਸੁਣ ਲਾ। ਮੇਰੇ ਦੇਸ਼ ਦੀ ਮਿੱਟੀ ਵਿੱਚ ਪਿਆਰ ਉੱਗਦਾ, ਤੇ ਫਲ ਫਸਲ ਨੂੰ ਸੋਨੇ ਦੇ ਲੱਗਦੇ ਨੇ। ਓ ਕੋਇਲਾਂ ਗਾਉਂਦੀਆਂ, ਬਾਗਾਂ ਵਿੱਚ ਮੋਰ ਨੱਚਦੇ, ਓ ਬੁੱਲੇ ਮਸਤ ਹਵਾਵਾਂ ਦੇ ਵਗਦੇ ਨੇ। ਓ ਤੂੰ ਤੇ ਮੰਗਲਾ ਵਿੱਚ ਪਰਦੇਸ ਬੈਠਾ, ਤੈਨੂੰ ਮੇਲੇ ਪੰਜਾਬ ਦੇ ਸੱਦਦੇ ਨੇ। ਤੇਰੀ ਭੈਣ ਸੱਦੇ, ਤੇਰਾ ਵੀਰ ਸੱਦੇ, ਕਹਿੰਦੇ ਆ, ਤੇਰੀ ਭੈਣ ਸੱਦੇ, ਤੇਰਾ ਵੀਰ ਸੱਦੇ, ਓ ਬੁੱਢਾ ਬਾਪ ਵੀ ਲੈ ਲੈ ਕੇ ਨਾਂ ਸੱਦੇ। ਜਿਸ ਦੀ ਗੋਦੀ ਵਿੱਚ, ਜਿਸ ਦੀ ਗੋਦੀ ਵਿੱਚ ਵੇ ਰਿਹਾ ਖੇਡਦਾ ਤੂੰ, ਜਿਸ ਦੀ ਗੋਦੀ ਦੇ ਵਿੱਚ ਵੇ ਰਿਹਾ ਖੇਡਦਾ ਤੂੰ, ਜਾਂਦੀ ਵਾਰ ਮਿਲ ਜਾ ਤੇਰੀ ਮਾਂ ਸੱਦੇ। ਓ ਦਾਦੇ ਪੜਦਾਦੇ ਹੁੰਦੇ ਛਾਂ ਬੋਹੜ ਵਰਗੀ, ਕਰਮਾਂ ਵਾਲਿਆ ਤੈਨੂੰ ਓ ਛਾਂ ਸੱਦੇ। ਜਿੱਥੇ ਪੀਤੇ ਸੀ ਜਾਮ ਮੁਹੱਬਤਾਂ ਦੇ, ਹਾਏ ਵਿਛੜੀ ਓਸੇ ਹੀ ਥਾਂ ਸੱਦੇ। ਵੇ ਜਿਹੜੀ ਸਿਰ ਹੇਠ ਰੱਖ ਕੇ ਰਿਹਾ ਸੌਂਦਾ, ਵੇ ਭੁੱਲ ਜਾਣਿਆ ਗੋਰੀ ਓ ਬਾਂਹ ਸੱਦੇ। ਤੂੰ ਤਾਂ ਤੁਰ ਗਿਓਂ ਵਿੱਚ ਪਰਦੇਸ ਯਾਰਾ, ਓ ਤੇਰੇ ਬਿਨਾਂ ਨੀ ਦਿਨ ਹੁਣ ਕੱਟ ਹੁੰਦੇ। ਓ ਕਿੰਜ ਖੇਡੀਏ ਤਾਸ਼ ਹੁਣ ਬੋਹੜ ਹੇਠਾਂ, ਹਾਣੀ ਸੀਪ ਲਈ ਤਾਂ ਦਿਨ ਘੱਟ ਹੁੰਦੇ। ਰੋਣ ਨਿਕਲਦਾ ਵਾਂ ਵਾਲਿਆ ਓਸ ਵੇਲੇ, ਤੇਰੀ ਯਾਦ ਵਿੱਚ ਖੁੱਲ੍ਹੇ ਜਦੋਂ ਡੱਟ ਹੁੰਦੇ ਓਏ। Thank you, love you ਸਾਰਿਆਂ ਨੂੰ, ਲਵ you. ਅਚਾਰ ਪਾਉਣ ਡੇ ਜੀ ਸਾਡਾ, ਵੇਖੋ ਵੀਰ ਹੋਣੀ ਆ, ਵੇਖੋ ਕੀ ਹਾਲ ਹੋਇਆ ਅਜ ਇੰਨੀ ਗਰਮੀ ਦੇ ਨਾਲ। ਕੁਝ ਉਹ ਤਿੰਨ ਚਾਰ ਬੰਦੇ ਮੈਨੂੰ ਪਤਾ ਗੋਲੀ ਲਾ ਕੇ ਹਟੇ ਆ, ਤੇ ਆਹ ਤਿੰਨ ਚਾਰ ਬੰਦੇ ਸਿਆਣੇ ਆ, ਬਾਹਰ ਬੈਠੇ ਆ, ਓਧਰ ਟਰਾਲੀਆਂ ਖੁੱਭੀਆਂ ਵਾ, ਇੱਧਰ ਆਪਣਾ ਅਚਾਰ ਪੈਣ ਡਿਆ ਵਾ। ਤੁਹਾਨੂੰ ਮੈਂ ਗੀਤ ਸੁਣਾਉਣ ਡਿਆ ਵਾਂ, ਜੇ ਤੁਹਾਨੂੰ ਮੈਂ ਅੰਬ ਥੱਲੇ ਲੈ ਕੇ ਜਾਵਾਂ, ਤੁਹਾਨੂੰ ਵੀ ਮਜ਼ਾ। ਹਾਂ, ਕਿੱਦਾਂ ਹੋਇਆ ਅਸਰ ਕੋਈ ਪਰਾਗਾ ਪਰੂਗਾ ਦਾ? ٹھیک، ٹھیک اے۔ ਆਹ ਆਪਣਾ 4x4 ਤੇ ਚਾੜ੍ਹਿਆ ਬਾਬਾ ਜੀ ਦੀ ਕਿਰਪਾ ਦੇ ਨਾਲ। ਧੰਨ ਧੰਨ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਗੁਰੂਆ, 1.5 ਲੱਖ ਬੰਦਾ ਵੇਖਣ ਲੱਗ ਪਿਆ ਸੀ। ਆਹ ਬੰਦੇ ਆਪਣੇ ਸਾਰੇ ਇੱਧਰ ਬੈਠੇ ਆ। ਉਹ ਸਾਡਾ ਅੰਬ ਆ, ਹੁਣ ਮੈਂ ਐਡੀ ਦੂਰ ਗਿਆ ਕਿੱਲੇ ਤੇ, ਤੇ ਫਿਰ ਯਾਰ ਹਲੇ ਰਹਿੰਦਾ ਵਾ।